ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਤੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਐਨੀਮਲ ਦਿਖਾਉਣੇ ਆ ਤੇ ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਜਿੱਥੇ ਤੁਸੀਂ ਵਿਜ਼ਿਟ ਕਰਨੀ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਤੇ ਬਾਈ ਸੁਖਦੇਵ ਦੇ ਫਾਰਮ ਤੇ ਬਾਈ ਸੁਖਦੇਵ ਦੇ ਘਰ ਪਹੁੰਚੇ ਹੋਏ ਆ। ਤੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਆਪਾਂ ਚਾਰ ਦਿਖਾਉਣੇ ਆ ਅੱਜ, ਜਿਹਦੇ ਵਿੱਚ ਤੁਸੀਂ ਬੂਰੀ ਇੱਕ ਮੱਝ ਹੈਗੀ ਦੋਸਤੋ ਪ੍ਰੋਪਰ, ਉਹ ਵੀ ਵੇਖਣ ਦੇ ਵਿੱਚ ਤੁਹਾਨੂੰ ਮਿਲੇਗੀ। ਤੇ ਆਓ ਦੋ ਟਾਈਮ ਆਓ, ਤਿੰਨ ਟਾਈਮ ਆਓ ਦੋਸਤੋ, ਤਸੱਲੀ ਜਿਹੜੀ ਚੁਆਈ ਦੀ ਆ ਉਹ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਵਧੇਰੇ ਜਾਣਕਾਰੀ ਹੈਗੀ ਬਾਈ ਸੁਖਦੇਵ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਤਾਜ਼ੇ ਸੂਏ ਹੈਗੇ ਆ, ਜਿਹੜੇ ਪਸ਼ੂ ਢੁੱਕੇ ਆ, ਅੱਗੇ ਸੂਣ ਦੇ ਵਿੱਚ ਸਮਾਂ ਬਾਕੀ ਆ, ਉਹ ਵੀ ਆਪਾਂ ਬਿਲਕੁਲ ਪੂਰਾ ਵੇਰਵਾ ਜਿਹੜਾ ਲੈ ਕੇ ਬਾਈ ਦੇ ਨਾਲ, ਉਹਨਾਂ ਤੋਂ ਲੈ ਕੇ ਵੇਰਵਾ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਚੱਲਦੇ ਆ ਬਾਈ ਸੁਖਦੇਵ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਆਜੋ ਬਾਈ ਸੁਖਦੇਵ ਜੀ ਇੱਕ ਪਾਸੇ, ਕਿੱਥੋਂ ਸਟਾਰਟ ਕਰੀਏ ਜੀ?
ਇੱਕ
ਸਭ ਤੋਂ ਪਹਿਲਾਂ ਬਾਈ ਸੁਖਦੇਵ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ?
ਐਂ ਵਧੀਆ ਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਮਾਲਕ ਦਾ ਜੀ। ਤੇ ਬਾਈ ਸੁਖਦੇਵ ਅੱਜ ਆਪਣੇ ਕੋਲ ਚਾਰ ਪਸ਼ੂ ਆ ਗਏ ਸੇਲ ਲਈ।
ਆ ਚਾਰ ਮੱਝਾਂ ਹੈ।
ਠੀਕ ਆ ਜੀ।
ਹਾਂਜੀ
ਤੇ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਨਾਲ ਜੀ।
ਹਾਂਜੀ, ਇਹ ਦੂਜਾ ਸੂਆ ਸੂਈ ਆ ਤੇ ਕੱਲ ਇੱਕ ਵੇਲੇ ਦੀ ਸੂਈ ਝੋਟੀ।
ਹਾਂਜੀ ਠੀਕ ਹੈ ਜੀ।
ਹਾਂ
ਇਸ ਕੁ ਵੇਲੇ ਦੀ ਸੂਈ ਕੱਲ੍ਹ ਹੀ ਹੈ
ਹਾਂਜੀ ਹਾਂਜੀ, ਕੱਲ ਦੀ ਸੂਈ, ਤਾਜ਼ਾ ਬਿਲਕੁਲ ਬੱਚਾ, ਸੂਆ ਦੂਜਾ।
ਤੇ ਸੂਆ ਦੂਜਾ ਦੱਸਦਾ ਹੈ। ਠੀਕ ਹੈ ਜੀ। ਸੋ ਦੋਸਤੋ ਵੇਖੋ, ਕਰੋ ਚੈੱਕ ਤੁਸੀਂ, ਦੂਜਾ ਸੂਆ ਤੇ ਕੱਲ੍ਹ ਜਿਹੜੀ ਦੋਸਤੋ ਇੱਕ ਦਸੰਬਰ ਦੀ ਸੂਈ ਆ, ਅੱਜ ਦੋ ਦਸੰਬਰ ਨੂੰ ਜਿਹੜੀ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ। ਤੇ ਜਿਹੜਾ ਸਮਾਂ ਹੈਗਾ ਦੋਸਤੋ ਦੁਪਹਿਰ ਦਾ ਟਾਈਮ ਹੈਗਾ, ਤਕਰੀਬਨ ਬਾਰਾਂ ਕੁ ਵਜੇ ਤੋਂ ਇੱਕ ਵਜੇ ਦਾ ਜਿਹੜਾ ਸਮਾਂ ਹੈਗਾ, ਨੋਟ ਜ਼ਰੂਰ ਕਰ ਲਿਓ। ਤੇ ਟਾਈਮ ਟੂ ਟਾਈਮ ਜਿਹੜੀ ਚੁਆਈ ਆਪਦੀ ਜ਼ਰੂਰ ਕਰਕੇ ਵੇਖੋ, ਜਿਹੜਾ ਪਸ਼ੂ ਬੌਲੇ ਦੇ ਵਿੱਚ ਹੈਗਾ। ਆਹ ਵੇਖੋ ਬੈਕ ਸਾਈਡ ਤੋਂ ਥਣਾ ਥੁਣਾ ਦੀ ਜਿਹੜੀ ਲੰਬਾਈ ਜ਼ਰੂਰ ਵੇਖ ਲਓ। ਤੇ ਸੂਆ ਦੂਜਾ। ਤੇ ਬਾਈ ਸੁਖਦੇਵ ਜੀ ਕੀ ਹਿਸਾਬ ਕਿਤਾਬ ਆ?
ਇਹ ਨਾ ਬੱਚੇ ਬੁੱਚੇ ਨੂੰ ਲਿਆ ਕੇ ਦੋ ਕਿਲੋ ਦਿਨੇ ਚੋਇਆ ਬੌਲਾ, ਅਜੇ ਤਾਂ ਬੌਲਾ ਚਾਰ ਕੁ ਕਿਲੋ ਹੀ ਹੋਊ ਦੋ ਟਾਈਮਾਂ ਦਾ, ਪੰਜ ਹੋਊ ਚਾਰ ਹੋਊ ਇੱਥੇ।
ਠੀਕ ਹੈ ਜੀ। ਤੇ ਬੱਚਾ ਨੀਚੇ ਕੀ ਆ ਗਿਆ ਜੀ?
ਇਹ ਕੱਟਾ ਹੈ,
ਮੇਲ ਕਾਫ ਕੱਟਾ ਦੋਸਤੋ ਜਿਹੜਾ ਨੀਚੇ ਜ਼ਰੂਰ ਚੈੱਕ ਕਰ ਲਓ,
ਬਿਲਕੁਲ ਹੀ ਤਾਜ਼ਾ ਹੈ ਕੱਲ ਦੀ।
ਤਾਜ਼ਾ। ਠੀਕ ਹੈ, ਬੱਚੇ ਦੇ ਨਾਲ ਨਾੜੂ ਹੈਗਾ। ਕੱਲ੍ਹ ਦਾ ਬਾਈ ਹੋਰੀ ਵੇਰਵਾ ਕਹਿੰਦੇ ਆ, ਅੱਜ ਦੂਜਾ ਦਿਨ ਆ। ਤੇ ਫੇਸ ਦੀ ਕੁਆਲਿਟੀ, ਮੂੰਹ ਮੱਥਾ ਜਿਹੜਾ ਝੋਟੀ ਦਾ ਤੁਸੀਂ ਜ਼ਰੂਰ ਚੈੱਕ ਕਰ ਲਓ। ਆ ਲਓ ਬੋਲਾ ਬਾਈ ਜੀ ਕਿੰਨਾ ਕੁ ਹੁਣ?
ਹੁਣ ਬੌਲਾ ਪੰਜ ਛੇ ਪੰਜ ਕਿਲੋ ਹੀ ਹੋਊਗਾ ਦੇਖ ਲੈ।
ਠੀਕ ਆ। ਤੇ ਖੋਲ੍ਹੀਏ ਮਾੜਾ ਤੋਰੀਏ ਜੀ।
ਹਾਂ,
ਪੰਜ ਛੇ ਕਿਲੋ ਜਿਹੜਾ ਪੰਜ ਕਿਲੋ ਦਾ ਦੋਸਤੋ ਬੌਲਾ ਹੈਗਾ, ਕਿਉਂਕਿ ਕੱਲ੍ਹ ਦੀ ਹਜੇ ਵਿਆਹੀ ਆ ਤੇ ਸੈਕਿੰਡ ਟਾਈਮਰ ਆ। ਆ ਕਰੋ ਚੈੱਕ।
ਚਵਾਈ ਚੂਈ ਬੜੀ ਚੰਗੀ, ਧਾਰ ਮੋਟੀ।
ਠੀਕ ਆ। ਅੱਛਾ ਭਾਈ, ਮੁੱਲ ਕਿੰਨਾ ਕਰਦੇ ਮੈਂ?
ਮੁੱਲ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ।
ਹਾਂਜੀ,
ਠੀਕ ਆ, ਉਹਦੇ 'ਚ ਵੀ ਥੋੜਾ ਬਹੁਤਾ ਹੋਊਗਾ ਲੈਸ ਜੀ, ਛੋਟ ਛਾਟ ਹੋ ਜੂਗੀ ਜਦੋਂ ਸੌਦਾ ਹੋਣ ਲੱਗਾ।
ਛੋੜ ਛਾੜੀ ਹੋਣੀ ਹੈ। ਹਾਂਜੀ ਹਾਂਜੀ
ਠੀਕ ਆ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਥੋੜੀ ਬਹੁਤੀ ਗੁੰਜਾਇਸ਼ ਜਿੰਨੀ ਵੀ ਹੋਈ ਜ਼ਰੂਰ ਹੋ ਜਾਏਗੀ, ਮੌਕੇ ਦੀ ਆ। ਠੀਕ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਝੋਟੀ ਆ ਗਈ ਬਾਈ ਜੀ, ਪਹਿਲਣ ਹੈ।
ਇਹ ਪਹਿਲਣ ਝੋਟੀ ਹੈ। ਹਾਂ, ਚਾਰ ਦੰਦ ਕੱਟੀ ਹੈ।
ਠੀਕ ਆ ਜੀ, ਚੌਗੀ ਆ ਮੂੰਹੋਂ ਤੇ ਚਾਰ ਦੰਦ ਕੱਟੀ ਦੋਸਤੋ, ਤੇ ਕਰੋ ਚੈੱਕ, ਬਿਲਕੁਲ ਮੀਡੀਅਮ ਹਾਈਟ ਆ ਤੇ ਮਗਰ ਵੀ ਕੱਟੀ ਆ, ਕੱਟੀ ਆਪ ਤੇ ਮਗਰ ਵੀ ਕੱਟੀ ਆ।
ਹਾਂਜੀ, ਮਗਰ ਵੀ ਕੱਟੀ ਇਹਦੇ।
ਆਹ ਸਿੰਗ ਵੇਖੋ, ਮੂੰਹ ਮੱਥਾ, ਫੇਸ ਦੀ ਕੁਆਲਿਟੀ, ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਤੁਸੀਂ ਥਣਾਂ ਦੀ ਆ ਲੰਬਾਈ ਆ ਉਹ ਜ਼ਰੂਰ ਵੇਖੋ। ਸੋਹਣਾ ਚੰਗਾ ਥਣ ਲੱਗਾ। ਤੇ ਬਾਈ ਜੀ ਚਵਾਈ ਚੂਈ ਕਿਵੇਂ ਆ?
ਚੁਆਈ ਬੜੀ ਚੰਗੀ, ਮੋਟੀ ਧਾਰ ਫੁੱਲ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਅੱਠ ਕੁ ਦਿਨ ਹੋ ਗਏ, ਸੱਤ ਅੱਠ ਦਿਨ।
ਸੱਤ ਅੱਠ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਹੁਣ ਮੌਕੇ ਦਾ ਕਿੰਨਾ ਰੈਡੀ ਹੈ ਜੀ?
ਸੱਤ ਕਿਲੋ ਦੁੱਧ ਰੈਡੀ ਹੈ ਦੇਖੇ ਪੱਕਾ ਤੇ ਤਿਆਰ, ਜਿਹੜਾ ਦੋ ਟਾਈਮ ਕੋਈ ਚੋਲੇ, ਤਿੰਨ ਟਾਈਮ
ਬਿਲਕੁਲ ਤਿਆਰ ਬਰ ਤਿਆਰ। ਠੀਕ ਹੈ ਜੀ, ਚਵਾਈ ਚੂਈ ਬਿਲਕੁਲ ਵਧੀਆ ਜੀ।
ਐਨ ਇੱਕ ਨੰਬਰ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ
ਠੀਕ ਠੀਕ ਆ। ਸੋ ਸੱਤ ਲੀਟਰ ਦੀ ਜਿਹੜੀ ਚਵਾਈ ਦੋਸਤੋ ਤੁਸੀਂ ਜ਼ਰੂਰ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਤੇ ਮਗਰ ਕੱਟੀ ਆ, ਘਰੇਲੂ ਪਰਿਵਾਰਕ ਵੀਰ ਕਿਸੇ ਨੇ ਵੀ ਘਰੇ ਕੇ ਚਵਾਈ ਕਰਨ ਲਈ ਲੈ ਕੇ ਜਾਣਾ ਪਸ਼ੂ, ਤੇ ਪਹਿਲਾ ਸੂਆ ਦੋਸਤੋ ਸੂਈ ਆ ਤੇ ਬਿਲਕੁਲ ਹਜੇ ਉਮਰ ਵੀ ਬਿਲਕੁਲ ਭਾਜੀ ਨੇ ਦੱਸਤੀ ਹੈ ਵੀ।
ਮਗਰ ਕੱਟੀ। ਕਿਤੇ ਭੂਰ ਨਹੀਂ, ਐ ਮੋਟੀ ਧਾਰ ਆਊ, ਕਿਤੇ ਡੋਕਾ ਨਾ ਲਾਊਗੀ।
ਠੀਕ ਹੈ ਜੀ, ਠੀਕ ਹੈ ਭਾਜੀ, ਇਹਨੂੰ ਵੀ ਆਪਾਂ ਵਿਖਾਈਏ ਜੀ ਬਾਹਰ ਤੋਰ ਕੇ।
ਹਾਂਜੀ,
ਸੋ ਕੱਦ ਕਾਠ ਦੀ ਜਿਹੜੀ ਦੋਸਤੋ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਬਿਲਕੁਲ ਦਰਮਿਆਨਾ ਮੀਡੀਅਮ ਹਾਈਟ ਆ ਤੇ ਚੰਗੀ ਝੋਟੀ ਆ। ਓਵਰਆਲ ਜਿੰਨੀ ਵੀ ਹੈਗੀ ਆ ਫੱਬ ਦੀ ਝੋਟੀ ਆ ਤੇ ਹਵਾਨੇ ਵਾਲੇ ਪਾਸਿਓਂ ਵੀ ਵਧੀਆ ਚੰਗਾ ਵਿਖਾਲਾ ਹੈਗਾ। ਤੇ ਦੁੱਧ ਤਕਰੀਬਨ ਹਜੇ ਤਾਜ਼ਾ ਪਸ਼ੂ ਸੂਇਆ ਤੇ ਦੁੱਧ ਵੀ ਜਿਵੇਂ ਜਿਵੇਂ ਦੋਸਤੋ ਪਾਈ ਜਾਈਦਾ ਤੇ ਦੁੱਧ ਉਵੇਂ ਆਪਾਂ ਲੈ ਸਕਦੇ ਹਾਂ ਇੱਥੋਂ। ਹੁਣ ਮੌਕੇ ਦਾ ਸੱਤ ਕਿੱਲੋ। ਆ ਲਓ, ਚੰਗੇ ਸੋਹਣੇ ਜਿਹੜੇ ਥਣ ਨਿਖੜਵੇਂ ਆ, ਮੁੱਠੀ ਵਾਲਾ ਥਣ ਆ। ਤੇ ਇਹਦਾ ਬਾਈ ਜੀ ਮੁੱਲ ਪਚਵੰਜਾ ਹੀ ਆ।
ਇਹਦਾ ਪਚਵੰਜਾ। ਹਾਂਜੀ,
ਠੀਕ ਆ, ਇਹਦਾ ਵੀ ਪਚਵੰਜਾ ਹਜ਼ਾਰ ਆ ਦੋਸਤੋ, ਜ਼ਰੂਰ ਨੋਟ ਕਰੀ ਜਾਓ ਇਹਦੇ ਨਾਲ ਨਾਲ। ਉਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਆ ਬੂਰੀ ਮੱਝ ਹੈਗੀ ਆ ਤੇ ਨੀਲੀ ਰਾਵੀ ਆ, ਬੂਰੀ ਆ ਤੇ ਨਾਲ ਨੀਲੀ ਰਾਵੀ ਆ।
ਨੀਲੀ ਰਾਵੀ ਪੂਰੀ,
ਤੇ ਆਹ ਵਿਖਾਉਣੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ।
ਬੜੀ ਤਿੱਪਨ ਮੋਟਾ ਧਾਰ।
ਆਹ ਵੇਖੋ ਜੀ।
ਹੈਲੋ ਹੈਲੋ,
ਅੱਛਾ ਭਾਈ ਸੁਖਦੇਵ ਜੀ, ਕੀ ਡਿਟੇਲ ਆ ਜੀ ਇਸ ਬੂਰੀ ਨੀਲੀ ਰਾਵੀ ਦੀ?
ਇਹ ਨਾ ਜੇ ਦਿਨ ਲੈ ਜੂਗੀ ਸੱਤ ਛੇ ਸੱਤ, ਤੇ ਘਰ ਵਾਲੇ ਤਾਂ ਆਂਦੇ ਵੀ ਅਸੀਂ ਦੁੱਧ ਬਾਰਾਂ ਕਿਲੋ ਪਹਿਲੇ ਸੂਏ ਚ ਹੋਇਆ, ਕਿ ਦੂਜਾ ਸੂਆ, ਤੇ ਦਸ ਕਿਲੋ ਦਾ ਦੁੱਧ ਬਾਰਾਂ ਦੇਊਗੀ ਦੇਊਗੀ ਨੇ।
ਅੱਛਾ ਜੀ, ਠੀਕ ਹੈ। ਇਹ ਦੂਜਾ ਸੂਆ ਅੱਗੇ ਸੂਣ ਨੂੰ ਰੈਡੀ ਹੈ ਜੀ?
ਆ ਹੁਣ ਦੂਜੇ ਸੂਏ ਸੂਣਾ।
ਠੀਕ ਆ,
ਹਾਂ, ਪਿਓਰ ਨੀਲੀ ਦਾ ਵੀ ਆ, ਚਾਰੇ ਖੁਰਾਂ ਦੇ ਜਵਾਬ ਹੈਗੇ ਆ, ਆਵੇ ਸਾਰ ਤੇ ਵੀ ਜਵਾਬ ਜੇ।
ਹਾਂ ਬਿਲਕੁਲ। ਤੇ ਪਹਿਲੇ ਸੂਬੇ ਕਿੰਨੀ ਚਵਾਈ ਦੱਸਿਆ ਜੀ?
ਉਹ ਤਾਂ ਘਰ ਵਾਲੇ ਤਾਂ ਬਾਰਾਂ ਕਿਲੋ ਆਂਦੇ ਆ, ਇੰਨਾ ਕੁ ਦਿੰਦੀ ਵੀ ਹੋਊ ਝੋਟੀ।
ਠੀਕ
ਚੰਗੀ।
ਨਹੀਂ, ਆਹ ਥਣ ਚੰਗਾ, ਹਵਾਨਾ ਖੁੱਲਾ ਹੈ।
ਹਾਂ, ਵਾਨੇ ਖੁੱਲੇ ਵਾਨੇ ਦੀ।
ਹਾਂ ਹਾਂ। ਤੇ ਦਿਨ ਅਜੇ ਕਿੰਨੇ ਕੁ ਉਮੀਦ ਆ ਜੀ ਲੈ ਜਾਊ?
ਦਿਨ ਦਿਨ ਸੱਤ ਅੱਠ ਲੈ ਜੂਗਾ।
ਸੱਤ ਅੱਠ ਦਿਨ ਜਿਹੜਾ ਸਮਾਂ ਲੈ ਜੂ ਕਿਸਾਨ ਵੀਰੋ। ਤੇ ਸੈਕਿੰਡ ਟਾਈਮਰ ਆ, ਦੂਜਾ ਸੂਆ ਅੱਗੇ ਸੂਣ ਜਾ ਰਹੀ ਆ। ਤੇ ਚੰਗੀ ਸੋਹਣੀ ਲੇਵਟੀ ਲੂਟੀ ਹੈਗੀ ਆ ਤੇ ਥਣਾਂ ਦਾ ਜਿਹੜਾ ਗੈਪ ਅੰਦਰ ਉਹ ਵੀ ਸੋਹਣਾ ਤੇ ਚੰਗੇ ਸੋਹਣੇ ਥਣ ਨੇ।
ਟਿੱਪਣ ਬੜੀ ਭੋਲੀ ਹੈ।
ਠੀਕ ਹੈ ਜੀ।
ਹਾਂਜੀ
ਤੇ ਇਹਨੂੰ ਵਿਖਾਈਏ ਜੀ, ਬਾਹਰ ਕੱਢੀਏ ਇੱਧਰ ਨੂੰ। ਫੇਸਬੁੱਕ ਦੀ ਕੁਆਲਿਟੀ ਚੰਗੀ ਆ। ਬੂਰੀ ਨੀਲੀ ਰਾਵੀ ਦੇ ਵਿੱਚ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਤੇ ਸੋ ਜਿਸ ਨੂੰ ਕਿਸਾਨ ਵੀਰ ਨੂੰ ਪਸੰਦ ਹੋਵੇ ਤਾਂ ਭਾਅ ਪੜਤਾ ਵੀ ਆਪਾਂ ਲਾਸਟ ਤੇ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ।
ਤੇ ਚੰਗੀ ਸੋਹਣੀ ਆ, ਰਾਜੀ ਆ। ਪੁੱਠੇ ਪੱਠੇ ਦੀ ਚੜਾਈ ਵੀ ਬਹੁਤ ਬਹੁਤ ਵਧੀਆ, ਖੂਬਸੂਰਤ ਚੌੜਾ ਪੁੱਠਾ। ਆ ਲਓ ਜੀ। ਦੇਣਾ ਜੇ ਹਫਤਾ ਤਕਰੀਬਨ ਲੈ ਜੂ ਇਹ।
ਆ ਲੈ ਜੂਗੀ ਪੂਰੀ ਬਲੂ ਥੱਲੇ ਮੈਂ ਇਹਦਾ ਬਾਰਾਂ ਕਿਲੋ ਦੁੱਧ ਨੂੰ ਪੀ ਜਾਂਦਾ।
ਠੀਕ ਹੈ, ਬਿਲਕੁਲ ਬਿਲਕੁਲ। ਤੇ ਇਹਦੀ ਕੀ ਮੰਗ ਕਰਦੇ ਆ ਜੀ?
ਤੇ ਮੁੱਲ ਤਾਂ ਜੀ ਕਰਦਾ ਅੱਸੀ ਕਰਕੇ ਰਾਸਿਆਂ, ਪਰ ਆਪਾਂ ਤਿਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਤਿਹੱਤਰ ਹਜ਼ਾਰ ਦੀ।
ਹਾਂ, ਮੈਂ ਬਹੁਤ ਚੰਗੀ ਮੈਂ ਆ, ਤਿਹੱਤਰ ਹਜ਼ਾਰ ਦੀ ਮੈਂ ਬਹੁਤ ਚੰਗੀ
ਠੀਕ ਹੈ, ਮੱਝ ਵੀ ਚੰਗੀ ਹੈ। ਬਿਲਕੁਲ, ਤਿਹੱਤਰ ਹਜ਼ਾਰ ਦੀ ਜਿਹੜੀ ਦੋਸਤੋ ਲੈ ਦੇ ਹੋਵੇਗਾ। ਸੋ ਚੰਗੀ ਆ ਤਕਰੀਬਨ ਓਵਰਆਲ।
ਆ, ਬਹੁਤ ਚੰਗੀ।
ਜਿਹੜੇ ਘਰੇਲੂ ਵੀਰ ਨੇ ਕਿਸੇ ਨੇ ਅੱਗੇ ਘਰੇ ਚਵਾਈ ਲਈ ਲੈਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਉਸ ਤੋਂ ਪਹਿਲਾਂ ਤਸੱਲੀ ਆ ਦੋਸਤੋ, ਤਸੱਲੀ ਜਿਹੜੀ ਹੈਗੀ ਉਹ ਤੁਹਾਡੀ ਆ। ਤੁਸੀਂ ਦੋ ਟਾਈਮ ਤਿੱਪ ਕੇ ਆ, ਕਿਉਂਕਿ ਸੂਣ ਦੇ ਵਿੱਚ ਦਿਨ ਬਾਕੀ ਆ, ਤਿੱਪ ਕੇ ਚਾਰਾਂ ਥਣਾਂ ਦੀ ਚੈੱਕ ਪਾਸ ਬਾਈ ਹੋਰੀ ਅੱਗੋਂ ਕਰਕੇ ਲੈ ਕੇ ਆਏ ਤਸੱਲੀ ਨਾਲ, ਤੇ ਤੁਸੀਂ ਵੀ ਜਿਹੜੀ ਜ਼ਰੂਰ ਕਰਕੇ ਲੈ ਜਿਓ ਬੇਸ਼ੱਕ।
ਹਾਂਜੀ, ਇੱਕੋ ਜਿਹਾ ਨੀਰਾ ਹੋਊਗਾ ਚੌਥਾ ਨਾਲ,
ਤੇ ਨਿਸ਼ਾਨ ਪ੍ਰੋਪਰ ਨੇ, ਠੀਕ ਹੈ ਜੀ। ਓਵਰਆਲ ਜਿਹੜੇ ਕਰੈਕਟਰ ਹੈਗੇ ਨੇ ਉਹ ਪ੍ਰੋਪਰ ਲੱਗੇ ਹੈਗੇ ਆ। ਪੂਛ ਜਿਹੜਾ ਸੂਹ ਤੇ ਨਿਸ਼ਾਨ ਵੀ ਹੈਗਾ ਤੇ ਜਿਹੜੇ ਚਾਰੇ ਖੁਰ ਜਿਹੜੇ ਵਾਈਟ ਆ, ਠੀਕ ਹੈ ਜੀ। ਅਗਲੇ ਪੈਰਾਂ ਦੇ ਜਵਾਬ ਤੇ ਜਿਹੜਾ ਆਰਡਰ ਤੇ ਹਵਾਨੇ ਤੇ ਆ, ਉਹ ਵੀ ਦਾਗ ਪ੍ਰੋਪਰ ਤੇ ਤਾਂ ਵੇਖਣ ਦੇ ਵੇਖਣ ਦੇ ਵਿੱਚ ਤੁਹਾਨੂੰ ਮਿਲੇਗਾ।
ਅੱਖ ਵੀ ਬਿੱਲੀ
ਐਨ ਤਸੱਲੀ ਨਾਲ ਦੇਖ ਕੇ ਮੇਰਾ ਵੀਰ ਕੋਈ ਵੀ ਜਿਸ ਨੇ ਖਰੀਦਣੀ ਆ, ਤੁਸੀਂ ਕਾਲ ਕਰ ਲਿਓ। ਉਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਜਿਹੜੀ ਇਹ ਬਈ ਆਪਣੇ ਕੋਲ ਅੱਜ ਹੀ ਆਈ ਹੈ ਤਕਰੀਬਨ ਇਹ।
ਆ। ਹੁਣ ਇਹ ਜੇ ਤੁਰੀ ਆਈ,
ਠੀਕ ਹੈ ਜੀ। ਸੋ ਇਹਦੇ ਬਾਰੇ ਕੀ ਹੈਗਾ ਜੀ?
ਇਹ ਦੂਜੇ ਸੂਏ ਝੋਟੀ ਆ, ਸਿੰਗ ਮੂੰਹ ਦੀ ਬਹੁਤ ਸੋਹਣੀ, ਅਜੇ ਦਿਨ ਲੈ ਜੂ ਇਹ ਦਸ।
ਹੂੰ, ਬਿਲਕੁਲ ਬਿਲਕੁਲ।
ਹਾਂ,
ਸੋ ਤਾਜੀ ਦੋਸਤੋ ਹੁਣੇ ਆਈ ਆ, ਮੌਕੇ ਤੇ ਆਈ ਆ ਤਕਰੀਬਨ, ਅਜੇ ਨਵਾਈ ਧਵਾਈ ਨਹੀਂ ਹੈਗੀ।
ਅਜੇ ਨਵਾਈ ਨੂੰ ਵੀ ਨਹੀਂ ਗਈ।
ਤੇ ਬਾਕੀ ਤੁਸੀਂ ਜ਼ਰੂਰ ਚੈੱਕ ਕਰ ਲਓ ਸਾਰੇ ਪਾਸਿਓਂ। ਰਾਜੀ ਆ, ਵਜਨ ਵਿੱਚ ਵੀ ਆ ਤੇ weight ਵੂਟ ਕਾਫੀ ਜ਼ਿਆਦਾ ਹੈਗਾ। ਤੇ ਸੈਕਿੰਡ ਟਾਈਮਰ ਆ। ਸੂਆ ਦੂਜਾ ਸੂਣਾ ਜੀ?
ਅੱਜ ਚੱਲ
ਅੱਛਾ ਜੀ, ਆ ਕਰੀਏ ਮੂੰਹ ਮਾੜਾ ਇਹਨੂੰ। ਆ ਲਓ ਜੀ, ਸੂਆ ਦੂਜਾ ਸੂਣਾ ਤੇ ਸਿੰਗ ਸੁੰਗ ਦੀ ਬਣਤਰ ਵੀ ਬਿਲਕੁਲ ਇਕੁਅਲ ਜੀ ਆ, ਬਰਾਬਰ ਦੇ ਦੋਨੋਂ ਸਿੰਗ ਨੇ ਤੇ ਕੁੰਡੀ ਚੂਰ ਆ। ਤਿੱਪਣ ਤੁੱਪਣ ਬਾਈ ਜੀ ਵਧੀਆ ਸੀ।
ਆਨ ਇੱਕ ਨੰਬਰ ਤੇ ਪੰਨੀ ਮਾਰ,
ਠੀਕ ਆ।
ਥਾਣਾ ਦੀ ਆਪਣੀ ਗਰੰਟੀ ਹੋਊਗੀ।
ਆ ਵੇਖੋ, ਅਜੇ ਤਕਰੀਬਨ ਲਾਏ ਲੂਏ ਜ਼ਿਆਦਾ ਪਈ ਨਹੀਂ, ਅਜੇ ਟਾਈਮ ਲੈ ਜੂਗੀ।
ਹਾਂ, ਦਿਨ ਲੈ ਜਾਊਗਾ।
ਹਾਂ ਠੀਕ ਆ।
ਸੋ ਕੁਛ ਇਹਦੇ ਬਾਰੇ ਪਤਾ ਲੱਗਾ ਵੀ ਪਰਿਵਾਰ ਤੋਂ ਵੀ ਦੁੱਧ ਦੁੱਧ ਦਾ?
ਘਰ ਵਾਲੇ ਤਾਂ ਬਾਰਾਂ ਤੇਰਾਂ ਕਿਲੋ ਮਾਨਤੀ ਜਾਂਦੇ, ਦਸ ਕਿਲੋ ਤਾਂ ਪਹਿਲੇ ਸੂਏ ਦਿੱਤਾ ਹੀ ਹੋਊਗਾ।
ਦਸ ਲੀਟਰ ਤਾਂ ਚਲੋ ਨਾਰਮਲ ਪਸ਼ੂ ਦਿੰਦਾ ਹੀ ਆ ਜੀ।
ਹਾਂ, ਬਾਰਾਂ ਕਿਲੋ ਐਰਕੀ ਦੇ ਦੂਗੀ ਝੋਟੀ, ਬਹੁਤ ਚੰਗੀ ਵੱਡੀ ਆ, ਕੱਦ ਕੁੱਦ ਵਾਲੀ।
ਠੀਕ ਆ, ਠੀਕ ਆ, ਵਿਖਾ ਦਈਏ ਇਹਨੂੰ ਵੀ ਜੀ। ਸੋ ਕਿਸਾਨ ਵੀਰੋ, ਸੈਕਿੰਡ ਟਾਈਮ ਆ, ਦੂਜਾ ਸੂਆ ਸੂਣੀ ਹੈ। ਬਾਈ ਹੋਰਾਂ ਦੱਸਿਆ ਵੀ ਵਪਾਰ ਦੇ ਵਿੱਚ ਜਿਹੜੇ ਦੋਸਤੋ ਪਸ਼ੂ ਆ, ਤਕਰੀਬਨ ਅੱਜ ਹੀ ਇਹ ਮੱਝ ਨਵੀਂ ਆਈ ਬਾਈ ਹੋਰਾਂ ਦੇ ਕੋਲ। ਸੋ ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਸੁਖਦੇਵ ਦੇ ਨਾਲ। ਤੇ ਚੰਗੀ ਆ, ਹੈਵੀ ਬੋਡੀ weight ਆ, ਤੇ ਸੂਣ ਦੇ ਵਿੱਚ ਹਜੇ ਤਕਰੀਬਨ ਦਿਨ ਲੈ ਜੂਗੀ, ਕਿਉਂਕਿ ਜਿਹੜਾ ਹਜੇ ਧਾਰਾਂ ਹਵਾਨਾ ਹਜੇ ਭਰਨਾ ਸ਼ੁਰੂ ਨਹੀਂ ਕੀਤਾ ਗਾ, ਲਾਹੀ ਨਹੀਂ ਪਈਗੀ, ਤੇ ਕੋਈ ਹਫਤਾ ਡੇਢ ਹਫਤਾ ਜਿਹੜਾ ਸਮਾਂ ਲੈ ਜੂਗੀ। ਬਾਈ ਜੀ ਕਿੰਨੀ ਡਿਮਾਂਡ ਕਰਤੀ ਇਹਦੀ?
ਇਹ ਰਾਜ ਸੇ ਜੇ ਤਾਂ ਕੋਈ ਖੜੇ ਹੋਣ ਹੁਣ ਸੱਤਰ ਹਜ਼ਾਰ ਦੀ, ਜੇ ਕੋਈ ਤਿਆਰ ਹੋਈ ਲਵੇ ਫਿਰ ਅੱਸੀ ਹਜ਼ਾਰ ਦੀ ਮੈਂ ਦੇਵਾਂ।
ਹਾਂਜੀ ਹਾਂਜੀ, ਠੀਕ ਹੈ।
ਹਾਂ ਹਾਂ,
ਮਤਲਬ ਘੱਟ ਤੋਂ ਘੱਟ ਵੀ ਵੇਖੀਏ ਤਾਂ ਦੋ ਹਫ਼ਤੇ ਬੰਨੇ ਆ ਜੀ।
ਦੋ ਹਫ਼ਤੇ ਬੰਨੇ, ਦੋ ਹਫ਼ਤਿਆਂ ਨੂੰ ਮੈਂ ਵੀ ਤੇਜ਼ੀ ਚ ਆ ਜਾਣੀ।
ਤੇ ਜੇਕਰ ਅੱਜ ਕੋਈ ਲੈ ਕੇ ਜਾਂਦਾ ਜੀ, ਕਿੰਨਾ ਦੱਸਿਆ ਸੀ?
ਅੱਜ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂ, ਉਹ ਚ ਵੀ ਇੱਕ ਹਜ਼ਾਰ ਮਾਨ ਕਰ ਦਾਂਗੇ।
ਮੈਂ ਠੀਕ ਹੈ ਜੀ,
ਹਾਂ, ਤੇ ਜੇ ਕੋਈ ਉਦੋਂ ਜਾਂਦਾ ਉਹ ਤੋਂ ਆਪਾਂ ਅੱਸੀ ਹਜ਼ਾਰ ਦੀ ਮੈਂ ਦੇਵਾਂ।
ਠੀਕ ਹੈ।
ਹਾਂ, ਕਿਉਂਕਿ ਇਹਨੂੰ ਵੀਹ ਦਿਨ ਸਾਹਮਣੇ ਪੈਣੀ ਤਾਂ
ਬਾਕੀ ਹੋਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਵੇਖੀ ਤਸੱਲੀ ਨਾਲ ਜੀ, ਕਿਸੇ ਤਰ੍ਹਾਂ ਦੀ ਕੋਈ ਅੱਗੇ ਪਿੱਛੇ ਦੀ ਕਿਸੇ ਤਰ੍ਹਾਂ ਦੀ ਜੀ?
ਨਾ। ਕੋ ਕੋਈ ਨਹੀਂ ਜੀ, ਕੋਈ ਨਹੀਂ ਨਾ, ਅਜੇ ਤੱਕ ਤਾਂ ਕੋਈ ਨਹੀਂ,
ਠੀਕ ਹੈ ਜੀ। ਸੋ ਦੋਸਤੋ ਆਓ ਤੁਸੀਂ ਵਿਜ਼ਿਟ ਕਰਕੇ, ਚਾਹੇ ਦੋ ਘੰਟੇ ਤਿੰਨ ਘੰਟੇ, ਕਿਉਂਕਿ ਹੁੰਦਾ ਨਾ ਵੀ ਪਸ਼ੂ ਬਹਿ ਜੇ ਬੈਠਾ ਪਸ਼ੂ ਚੰਗੀ ਤਰ੍ਹਾਂ ਆਪਾਂ ਤਸੱਲੀ ਕਰ ਲਈਏ, ਐਨ ਤਸੱਲੀ ਕਰ ਲਿਓ।
ਆਪਦੀ ਤਸੱਲੀ ਕਰਕੇ।
ਦੋ ਘੰਟੇ ਬਾਈ ਦੇ ਕੋਲ, ਨਾਲੇ ਚਾਹ ਪਾਣੀ ਪੀਓ, ਨਾਲੇ ਤਸੱਲੀ ਕਰ ਲਿਓ। ਦੋ ਘੰਟੇ ਪਸ਼ੂ ਬਹਿੰਦਾ, ਬੜੀ ਤਸੱਲੀ ਨਾਲ ਵੇਖਣ ਤੋਂ ਬਾਅਦ ਤੁਸੀਂ ਇਹ ਖਰੀਦ ਸਕਦੇ ਜੇ। ਤੇ ਅੱਗੋਂ ਕਿਉਂਕਿ
ਨਹੀਂ, ਇਹ ਸੂਪੂ ਰਾਜ ਦਸਾਂ ਦਿਨਾਂ ਦੇ ਵਿੱਚ ਵਿੱਚ।
ਦਸਾਂ ਕੁ ਦਿਨਾਂ ਤੱਕ, ਡੇਢ ਕੁ ਹਫ਼ਤਾ ਮੈਂ ਦੱਸਿਆ ਜੀ, ਡੇਢ ਕੁ ਹਫ਼ਤੇ ਤੱਕ ਇਹਨੇ ਸੂ ਪੈਣਾ।
ਹਾਂ, ਇੱਥੇ
ਸੋ ਮੁੱਲ ਜਿਹੜਾ ਬਾਈ ਨੇ ਅੱਜ ਦਾ ਦੱਸਤਾ, ਉਸ ਤੋਂ ਬਾਅਦ ਜਿਹੜਾ ਸਾਂਭ ਸੰਭਾਲ ਹੁੰਦੀ ਹੈ ਦਸ ਕੁ ਦਿਨ, ਜੇਕਰ ਬਿਲਕੁਲ ਰੈਡੀ ਪਸ਼ੂ ਹੁੰਦਾ ਉਹਦੀ ਜਿਹੜੀ ਡਿਮਾਂਡ ਹੈਗਾ, ਰੇਟ ਹੈ ਦੋਸਤੋ, ਉਹ ਕੰਡੀਸ਼ਨ ਜਿਹੜੀਆਂ ਹੋਰ ਹੋ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਬਾਈ ਜੀ ਹੋਰ ਤਾਂ ਨਹੀਂ ਆਪਣੇ ਕੋਲ ਪਸ਼ੂ?
ਨਹੀਂ, ਚਾਰੇ ਮੱਝਾਂ ਮਾਲ ਹੈ ਰਹੇਗਾ ਵਿਕਿਆ।
ਠੀਕ, ਇੱਕ ਅੱਛਾ ਠੀਕ ਹੈ, ਠੀਕ ਠੀਕ ਹੈ।
ਉਹ ਝੋਟੀ ਪਰੇ ਕਰੀ ਰਾਜ, ਉਹ ਝੋਟੀ ਪਰਲੇ ਦਾ ਬੰਨ ਪਰ।
ਤੇ ਬਾਈ ਸੁਖਦੇਵ ਇੱਕ ਸੰਪਰਕ ਨੰਬਰ ਭਾਜੀ ਜ਼ਰੂਰ ਦੱਸ ਦਿਓ
ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਕੋਈ ਫਿਰ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਤਕਰੀਬਨ ਦੋਸਤੋ ਪੱਟੀ ਮੋੜ ਤੋਂ ਜਦੋਂ ਆਪਾਂ ਖੇਮਕਰਨ ਰੋਡ ਆਉਂਦੇ ਤਾਂ ਰਸਤੇ ਵਿੱਚ ਪਿੰਡ ਵਲਟੋਹਾ ਕਾਫੀ ਮਸ਼ਹੂਰ ਪਿੰਡ ਆ। ਤੁਸੀਂ ਵਿਜ਼ਿਟ ਕਰਕੇ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਜੀ, ਬਾਤਚੀਤ ਕਰ ਸਕਦੇ ਜੇ। ਪਸ਼ੂ ਚੰਗੇ ਨੇ, ਪਸ਼ੂ ਪਸੰਦ ਆਉਣਗੇ, ਕਿਉਂਕਿ ਅਗਲੇ ਘਰੋਂ ਆਉਂਦੇ ਆ, ਆਪਣੇ ਵਰਗੇ ਕਿਸਾਨ ਜ਼ਿਮੀਂਦਾਰਾਂ ਦੇ ਘਰੋਂ ਪਸ਼ੂ ਜਾਂਦੇ ਆ, ਵਪਾਰੀ ਵੀਰ ਖਰੀਦਦੇ ਆ ਤੇ ਤੁਹਾਡੇ ਘਰਾਂ ਤੱਕ ਜਿਹੜੇ ਪਹੁੰਚਦੇ ਹੋ ਜਾਂਦੇ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।